Dainik Savera ਦੇਖ ਰਹੇ ਸਭ ਦਰਸ਼ਕਾਂ ਦਾ ਸਵਾਗਤ। ਬਰਨਾਲਾ ਦੇ ਵਿੱਚ ਇੱਕ ਘਰ ਚੋਂ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਪੂਰਾ ਪਰਿਵਾਰ ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦੇ ਲਈ ਗਿਆ ਸੀ। ਪਿੱਛੋਂ ਚੋਰਾਂ ਨੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਦਿੱਤਾ। ਇਸ ਦੌਰਾਨ ਚੋਰ ਘਰ ਵਿੱਚੋਂ 25 ਤੋਲੇ ਸੋਨਾ ਤੇ ਹਜ਼ਾਰਾਂ ਦੀ ਨਕਦੀ ਲੈ ਕੇ ਫਰਾਰ ਹੋ ਗਏ। ਮਾਮਲਾ ਬਰਨਾਲਾ ਦੇ ਸੰਘਣੀ ਆਬਾਦੀ ਵਾਲੇ ਗੀਤਾ ਭਵਨ ਨੇੜੇ ਦਾ ਹੈ, ਜਿੱਥੇ ਪੂਰਾ ਪਰਿਵਾਰ ਧਾਰਮਿਕ ਸਥਾਨ ਤੇ ਗਿਆ ਹੋਇਆ ਸੀ। ਇਸ ਦੌਰਾਨ ਸ਼ਾਤਿਰ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਚੋਰ ਲਗਭਗ 25 ਤੋਲੇ ਸੋਨਾ ਅਤੇ 50,000 ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਗਏ। ਪੀੜਤ ਪਰਿਵਾਰ ਨੇ ਪੁਲਿਸ ਨੂੰ ਗੁਹਾਰ ਲਗਾਈ ਕਿ ਜਲਦੀ ਚੋਰਾਂ ਨੂੰ ਕਾਬੂ ਕੀਤਾ ਜਾਵੇ ਤਾਂ ਜੋ ਉਹਨਾਂ ਦੇ ਨੁਕਸਾਨ ਦੀ ਭਰਪਾਈ ਹੋ ਸਕੇ। ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ, ਜਲਦੀ ਹੀ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਇਸ ਦੇ ਨਾਲ ਹੀ ਡੀਐਸਪੀ ਸਤਵੀਰ ਸਿੰਘ ਨੇ ਦੱਸਿਆ ਕਿ ਪੁਲਿਸ ਵੱਲੋਂ ਫੋਰੈਂਸਿਕ ਟੀਮ ਅਤੇ ਡੌਗ ਸਕੁਐਡ ਟੀਮ ਨੂੰ ਮੌਕੇ ਤੇ ਭੇਜਿਆ ਗਿਆ ਹੈ ਅਤੇ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾ ਰਹੀ ਹੈ। ਉਹਨਾਂ ਦੱਸਿਆ ਕਿ ਸੀਸੀਟੀਵੀ ਕੈਮਰਿਆਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ, ਜਲਦੀ ਚੋਰਾਂ ਨੂੰ ਕਾਬੂ ਕਰ ਲਿਆ ਜਾਵੇਗਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਬੀਤੀ ਰਾਤ ਇੱਕ ਘਰ ਵਿੱਚ ਚੋਰੀ ਹੋ ਜਾਂਦੀ ਆ। ਸਾਡੇ ਨਾਲ ਡੀਐਸਪੀ ਸਤਵੀਰ ਸਿੰਘ ਬੈਂਸ ਆ, ਉਹਨਾਂ ਤੋਂ ਲੈਂਦੇ ਹਾਂ ਪੂਰੀ ਜਾਣਕਾਰੀ। ਸਰ, ਕੀ ਕਹਿਣਾ ਚਾਹੁੰਦੇ ਹੋ, ਕੱਲ੍ਹ ਬੀਤੀ ਰਾਤ ਚੋਰੀ ਹੋ ਗਈ ਜੀ, ਕੀ ਕਹਿਣਾ ਚਾਹੁੰਦੇ ਹੋ ਸਰ?
ਇਹ ਜੀ ਪਰਿਵਾਰ ਆ ਟਿੰਕੂ ਪੁੱਤਰ ਸੋਹਣ ਲਾਲ, ਇਹਨਾਂ ਦੀ ਰਿਹਾਇਸ਼ ਸਾਡੇ ਗੀਤਾ ਭਵਨ ਦੇ ਕੋਲ ਬਰਨਾਲੇ ਵਿੱਚ ਇਹਨਾਂ ਦੀ ਰਿਹਾਇਸ਼ ਆ। ਇਹ ਜਿਹੜਾ ਪਰਿਵਾਰ ਆ, ਸਾਰਾ ਪਰਿਵਾਰ 28 ਜੂਨ ਸ਼ਨੀਵਾਰ ਸਵੇਰ ਤੋਂ ਸਾਲਾਸਰ ਧਾਮ ਰਾਜਸਥਾਨ ਜਿਹੜਾ ਮੱਥਾ ਟੇਕਣ ਗਿਆ ਹੋਇਆ ਸੀਗਾ। ਕੱਲ੍ਹ ਰਾਤ ਲੇਟ ਨਾਈਟ ਜਦੋਂ ਇਹ ਪਰਿਵਾਰ ਵਾਪਸ ਆਇਆ ਤਾਂ ਇਹਨਾਂ ਨੇ ਦੇਖਿਆ ਕਿ ਇਹਨਾਂ ਦੇ ਘਰੇ ਰਸੋਈ ਦੇ ਜਿਹੜਾ ਸ਼ੀਸ਼ਾ ਤੋੜ ਕੇ ਐਂਟਰੀ ਕੀਤੀ ਹੋਈ ਸੀ ਅਤੇ ਅਣਪਛਾਤੇ ਵਿਅਕਤੀਆਂ ਨੇ ਇਹਨਾਂ ਦੇ ਘਰੇ ਚੋਰੀ ਨੂੰ ਅੰਜਾਮ ਦਿੱਤਾ, ਜਿਹਦੇ ਵਿੱਚ ਕਿ ਕਾਫੀ ਜੁਐਲਰੀ ਇਹਨਾਂ ਦੀ, ਸੋਨੇ ਚਾਂਦੀ ਦੇ ਸੈੱਟ, ਕੁਛ ਜਿਹੜੇ ਕੜੇ ਵਗੈਰਾ ਅਤੇ ਕੁਛ ਨਗਦੀ ਜਿਹੜੀ ਹੈ ਚੋਰੀ ਹੋਈ ਹੈ। ਸੋ ਇਹਨਾਂ ਦਾ ਅੱਜ ਬਿਆਨ ਦਰਜ ਕਰਕੇ FIR ਅਸੀਂ ਦਰਜ ਕਰ ਰਹੇ ਹਾਂ। ਅਸੀਂ ਵੱਖ-ਵੱਖ ਟੀਮਾਂ, ਜਿਹਦੇ ਵਿੱਚ ਕਿ ਫੋਰੈਂਸਿਕਸ ਦੀ ਟੀਮ, CCTVs analysis ਕਰਨ ਵਾਸਤੇ ਟੀਮ ਅਤੇ ਡੋਗ ਸਕੁਆਡ ਵਗੈਰਾ ਅਸੀਂ ਸਾਰੇ ਲਗਾ ਦਿੱਤੇ ਨੇ। ਅੱਜ ਸਵੇਰ ਤੋਂ ਹੀ ਉੱਥੇ ਮੌਕੇ 'ਤੇ ਮੁਲਾਜ਼ਾ ਕਰ ਰਹੇ ਨੇ ਅਤੇ ਜਲਦੀ ਅਸੀਂ ਇਸ ਵਾਰਦਾਤ ਨੂੰ ਟਰੇਸ ਕਰ ਲਾਂਗੇ।
ਸਰ, ਲਗਾਤਾਰ ਚੋਰ ਚੋਰੀ ਵਾਰਦਾਤ ਨੂੰ ਅੰਜਾਮ ਦੇ ਰਿਹਾ, ਇਹਨੂੰ ਠੱਲ੍ਹ ਪਾਉਣ ਲਈ ਕੀ ਕੀਤਾ ਜਾ ਰਿਹਾ ਪੁਲਿਸ ਵੱਲੋਂ ਜੀ?
ਦੇਖੋ ਜੀ, ਇਹ ਇੱਕ ਕੰਟੀਨਿਊਸ ਪ੍ਰੋਸੈਸ ਆ, ਜਿਹਦੇ ਕਿ ਜਿਹੜੇ ਚੋਰ ਵਾਰਦਾਤਾਂ ਕਰਦੇ ਰਹਿੰਦੇ ਨੇ ਅਤੇ ਪੁਲਿਸ ਉਹਨਾਂ ਨੂੰ ਟਰੇਸ ਕਰਦੀ ਰਹਿੰਦੀ ਹੈ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ 100% ਟਰੇਸ ਕਰੀਏ, ਹਰ ਇੱਕ ਵਾਰਦਾਤ ਨੂੰ ਟਰੇਸ ਕਰੀਏ। ਸੋ ਕਈ ਵਾਰ ਮੋਸਟਲੀ ਇਹ ਚੋਰੀਆਂ ਅਸੀਂ ਟਰੇਸ ਵੀ ਕਰਦੇ ਹਾਂ, ਕਈ ਵਾਰ ਜਿਹੜੇ ਚੈਲੰਜਸ ਆ ਜਾਂਦੇ ਨੇ, ਚੋਰੀਆਂ ਨਹੀਂ ਟਰੇਸ ਹੁੰਦੀਆਂ। ਜਿਵੇਂ ਕਿ ਇਹ ਜਿਹੜੀ ਵਾਰਦਾਤ ਹੈ, ਇਹਦੇ ਵਿੱਚ ਹੀ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਜਿਹੜਾ ਪਰਿਵਾਰ ਆ ਉਹ ਸ਼ਨੀਵਾਰ ਸਵੇਰ ਤੋਂ ਹੀ ਘਰੇ ਨਹੀਂ ਸੀ, ਸਾਰੇ ਦਾ ਸਾਰਾ ਪਰਿਵਾਰ ਜਿਹੜਾ ਗਿਆ ਹੋਇਆ ਸੀਗਾ ਅਤੇ ਐਤਵਾਰ ਰਾਤ ਨੂੰ ਇਹ ਵਾਪਸ ਆਏ ਨੇ। ਸੋ ਪੂਰਾ 2 ਦਿਨ ਅਤੇ ਇੱਕ ਰਾਤ ਦਾ ਜਿਹੜਾ ਵਕਫਾ ਹੈਗਾ, ਜਿਹਦੇ ਵਿੱਚ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਇਹ ਚੈਲੰਜ ਇਹ ਰਹੇਗਾ ਕਿ ਚੋਰੀ ਕਿਸ ਟਾਈਮ ਹੋਈ ਹੈ, ਦਿਨ ਟਾਈਮ ਹੋਈ ਹੈ, ਕਿਹੜੇ ਦਿਨ ਹੋਈ ਹੈ, ਰਾਤ ਨੂੰ ਹੋਈ ਹੈ। ਉਸ ਤੋਂ ਅੱਗੇ ਫਿਰ ਉਸ ਤੋਂ ਬਾਅਦ ਹੀ ਅਸੀਂ ਫਰਦਰ ਸਟੈਪ ਜਿਹੜਾ ਚੋਰਾਂ ਨੂੰ ਆਇਡੈਂਟੀਫਾਈ ਕਰਨ ਦਾ ਉਹਦੇ ਵਿੱਚ ਚੱਲ ਪਾਵਾਂਗੇ। ਅਤੇ ਘਰ ਵਿੱਚ ਕੋਈ CCTV camera ਵਗੈਰਾ ਵੀ ਨਹੀਂ ਸੀਗਾ। ਸੋ ਕਈ ਵਾਰ ਇਹੋ ਜਿਹੇ ਚੈਲੰਜਸ ਆ ਜਾਂਦੇ ਨੇ, ਪਰ ਫਿਰ ਵੀ ਜਿਹੜਾ ਅਸੀਂ ਸਾਡੇ ਪੁਰਜੋਰ ਐਫਰਟਸ ਨੇ ਕਿ ਅਸੀਂ ਸਾਰੀਆਂ ਹੀ ਜਿਹੜੀਆਂ ਵਾਰਦਾਤਾਂ ਨੂੰ ਜਿਹੜਾ ਟਰੇਸ ਕਰੀਏ।
ਅਤੇ
ਸਰ, ਕੋਈ ਫੁਟੇਜ ਵਗੈਰਾ ਆਈ ਹੈ ਨਿਗਾਹ 'ਚ?
ਨਹੀਂ, ਹਾਲੇ ਤੱਕ ਕੋਈ ਫੁਟੇਜਿਸ ਨਹੀਂ ਆਈ। ਹਾਲੇ ਤੱਕ ਆਪਾਂ ਜਿਹੜਾ ਘਰੇ ਜਿਹੜਾ ਉਹ ਜਿੱਥੇ ਵਾਰਦਾਤ ਹੋਈ ਹੈ ਉੱਥੇ ਹੀ ਐਨਾਲਿਸਿਸ ਕਰ ਰਹੇ ਹਾਂ ਕਿ ਸਾਨੂੰ ਕੋਈ ਸਬੂਤ ਇਹੋ ਜਿਹਾ ਮਿਲੇ ਜਿਹੜਾ ਸਾਨੂੰ ਕੋਈ ਅੱਗੇ ਲੀਡ ਮਿਲ ਸਕੇ, ਅਤੇ ਫਰਦਰ ਜਦੋਂ ਆਪਾਂ ਆਇਡੈਂਟੀਫਾਈ ਕਰ ਲਈਏ ਕਿ ਕਿੰਨੇ ਵਜੇ ਚੋਰੀ ਹੋਈ ਹੈ, ਉਸ ਤੋਂ ਬਾਅਦ ਫਿਰ ਅੱਗੇ CCTVs ਦੇ ਵਿੱਚ ਆਪਾਂ ਚੱਲਾਂਗੇ ਜੀ।
ਸਰ, ਲਗਾਤਾਰ ਪੁਲਿਸ ਜੀ ਕੈਮਰੇ ਚੈੱਕ ਕਰ ਰਹੀ ਹੈ ਜੀ ਹੁਣ?
ਜੀ ਬਿਲਕੁਲ, ਅਤੇ ਇਹੋ ਜਿਹੀਆਂ ਵਾਰਦਾਤਾਂ ਨੂੰ ਪ੍ਰੀਵੈਂਟ ਕਰਨ ਵਾਸਤੇ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸ਼ਹਿਰ ਦੇ ਵਿੱਚ CCTV cameras ਵਧਾਏ ਗਏ ਨੇ, ਕੰਟਰੋਲ ਰੂਮ ਸੈਂਟਰ ਬਣਾਇਆ ਗਿਆ, ਅਤੇ ਇਸ ਤੋਂ ਇਲਾਵਾ ਜਿਹੜੀ ਹੈ ਨਾਕਾਬੰਦੀ, ਪੈਟਰੋਲਿੰਗ ਜਿਹੜੀ ਹੈ ਸਾਡੀ ਚੱਲਦੀ ਰਹਿੰਦੀ ਹੈ।
ਇਹ ਸਨ ਡੀਐਸਪੀ ਸਤਵੀਰ ਸਿੰਘ ਬੈਂਸ, ਜਿਨ੍ਹਾਂ ਨੇ ਚੋਰੀ ਬਾਰੇ ਪੂਰੀ ਜਾਣਕਾਰੀ ਦਿੱਤੀ।
ਨਾਮ ਹੈਗਾ ਰੋਹਿਤ ਹੈ ਜੀ। ਅਸੀਂ ਬਾਹਰ ਗਏ ਹੋਏ ਸੀ, ਮੇਰਾ ਬ੍ਰਦਰ ਖਾਟੂ ਸ਼ਾਮ ਗਿਆ ਹੋਇਆ ਸੀ, ਮੈਂ ਨੈਣਾ ਦੇਵੀ ਗਿਆ ਹੋਇਆ ਸੀ। ਜਦੋਂ ਅਸੀਂ ਵਾਪਸ ਆਏ, ਸਾਡੇ ਘਰ ਦਾ ਸ਼ੀਸ਼ਾ ਬਾਹਰਲਾ ਟੁੱਟਿਆ ਹੋਇਆ ਸੀ। ਸਾਡੇ ਅੰਦਰੋਂ ਸਿੱਧੀ ਅਲਮਾਰੀ ਦੇ ਹੱਥ ਤੋੜ ਕੇ ਸਾਰੇ ਗੋਲਡ ਵਗੈਰਾ, ਪੈਸੇ ਵਗੈਰਾ ਸਾਰਾ ਨਗਦੀ ਲੈ ਚੁੱਕੇ ਨੇ। ਗੋਲਡ ਹੈਗਾ ਸੀ 22-25 ਤੋਲੇ ਹੈਗਾ ਸੀ, ਕੈਸ਼ ਵੀ ਹੈਗਾ ਸੀ 25 30 30-40 ਹਜ਼ਾਰ ਰੁਪਇਆ। ਸਾਨੂੰ ਐ ਸੀ, ਅਸੀਂ ਸ਼ਨੀਵਾਰ ਨੂੰ ਚਲੇ ਗਏ ਸੀ ਅਤੇ ਅਸੀਂ ਰਾਤ ਨੂੰ ਆਏ ਹਾਂ। ਮੈਂ 10-11 ਵਜੇ ਆਇਆ, ਇਹ ਵੀ 11 ਕੁ ਵਜੇ ਆਇਆ। ਸਾਨੂੰ ਆ ਕੇ ਪਤਾ ਲੱਗਿਆ ਰਾਤ ਨੂੰ ਆ ਕੇ ਸਾਨੂੰ 11 ਕੁ ਵਜੇ ਪਤਾ ਲੱਗਿਆ। ਅਤੇ ਅਸੀਂ ਮੰਗ ਇਹੀ ਕਰਦੇ ਹਾਂ ਕਿ ਸਾਡਾ ਸਮਾਨ ਸਾਨੂੰ ਵਾਪਸ ਕੀਤਾ ਜਾਵੇ। ਮਿਹਨਤ ਨਾਲ ਕੀਤਾ ਵਾ, ਸਾਰੀ ਉਮਰ ਦੀ ਕਮਾਈ ਹੈ ਸਾਡੀ। ਸਾਨੂੰ ਸਾਰਾ ਇਨਸਾਫ ਮਿਲਣਾ ਚਾਹੀਦਾ।
ਟਿੰਕੂ ਜੀ। ਖਾਟੂ ਜੀ ਗਏ ਵੇ ਸੀਗੇ। ਅਸੀਂ ਪਰਸੋਂ ਸਵੇਰੇ 8:30 ਵਜੇ, ਅਸੀਂ 8:15 ਵਜੇ ਗਏ ਹਾਂ ਅਤੇ ਉਹ ਅਸੀਂ ਕਦੋਂ ਰਾਤ 11 ਕੁ ਵਜੇ ਮੁੜ ਕੇ ਆਏ ਵਾਪਸ, ਅਤੇ ਕਦੋਂ ਆ ਕੇ ਅੰਦਰ ਮੇਨ ਗੇਟ ਖੋਲ੍ਹਿਆ ਅਤੇ ਸਾਡੀ ਕਿਚਨ ਦਾ ਸ਼ੀਸ਼ਾ ਟੁੱਟਿਆ ਹੋਇਆ ਸੀਗਾ। ਅਤੇ ਕਦੋਂ ਉਦੋਂ ਬਾਅਦ ਅਸੀਂ ਅੰਦਰ ਕਮਰੇ 'ਚ ਵੜੇ ਤਾਂ ਸਾਡੀ ਅਲਮਾਰੀ ਦੇ ਕਿਹੜੇ ਗੋਲਡ ਦੇ ਹੁੰਦੇ ਆ ਡੱਬੇ, ਉਹ ਥੱਲੇ ਸਿੱਟੇ ਪਏ ਸੀਗੇ ਸਾਰਾ ਕੁਛ। ਅਤੇ ਮੇਰੀ ਮਿਸਿਜ ਭੱਜ ਕੇ ਬਾਹਰ ਆਈ, ਮੈਂ ਗੱਡੀ ਲਾ ਰਿਹਾ ਸੀਗਾ, ਕਹਿੰਦੇ ਵੀ ਚੋਰੀ ਹੋ ਗਈ, ਚੋਰੀ ਹੋ ਗਈ। ਜਦੋਂ ਅਸੀਂ ਆ ਕੇ ਦੇਖਿਆ ਤਾਂ ਸਾਰਾ ਸਮਾਨ ਹੀ ਗੋਲ ਸੀਗਾ, ਕੁਛ ਵੀ ਨਹੀਂ ਹੈਗਾ ਮਿਲਿਆ। ਸੋਨਾ ਹੈਗਾ ਸੀ ਮਤਲਬ ਕਿ 24-25 ਤੋਲੇ ਹੈਗਾ ਸੀਗਾ ਅਤੇ ਕੈਸ਼ ਸੀਗਾ 50-60 ਹਜ਼ਾਰ ਰੁਪਈਆ ਕੈਸ਼ ਪਿਆ ਸੀਗਾ, ਉਹ ਵੀ ਸਾਰਾ ਕੁਛ ਚੱਕਿਆ ਗਿਆ। ਅਤੇ ਆ ਕੇ ਬੰਦਾ ਪਤਾ ਨਹੀਂ ਲੱਗ ਰਿਹਾ ਸਾਨੂੰ ਵੀ ਬੰਦਾ ਕੋਈ ਭੇਤੀ ਹੋ ਸਕਦਾ। ਅੰਦਰੋਂ ਕੋਈ ਹੋਰ ਸਾਡੀ ਚੀਜ਼ ਨਹੀਂ ਛੇੜੀ, ਇਕੱਲੀ ਇੱਕ ਅਲਮਾਰੀ ਨੂੰ ਸਾਡੇ ਨੂੰ ਛੇੜਖਾਨੀ ਹੋਈ ਆ। ਇਹਦੇ ਵਿੱਚ ਹੀ ਸਾਰਾ ਕੁਛ ਪਿਆ ਸੀ ਅਤੇ ਇਹ 'ਚ ਹੀ ਛੇੜਿਆ। ਅਸੀਂ ਤਾਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਡੀ ਸਾਰੀ ਉਮਰ ਦੀ ਪੂੰਜੀ ਸੀ, ਵੀ ਉਹਨੂੰ ਕਵਰ ਕੀਤਾ ਜਾਵੇ। ਜੀ ਗਲੀ ਦੇ ਵਿੱਚ ਲੱਗੇ ਵੇ ਆ, ਅੱਗੇ ਲੱਗੇ ਵੇ ਨੇ, ਇੱਧਰ ਗਲੀ 'ਚ ਮਤਲਬ ਕਿ ਹੈਗੇ ਆ ਸਾਰੇ, ਮਤਲਬ ਕਿ ਥੋੜ੍ਹੇ ਦੂਰ ਦੂਰ ਨੇ ਕੈਮਰੇ, ਸਾਰੇ ਕਿਤੇ ਹੈਗੇ ਆ। ਹਾਂਜੀ, ਪੁਲਿਸ ਰਾਤ ਵੀ ਆਈ ਸੀਗੀ ਅਤੇ ਹੁਣ ਵੀ ਆਏ ਆ, ਉਹ ਆਪਣੀ ਦੇਖ ਰਹੇ ਆ, ਕਾਰਵਾਈ ਕਰ ਰਹੇ ਨੇ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।